ਉਹ ਦ੍ਰਿਸ਼ਟ ਹਰ ਇੱਕ ਨੂੰ ਤੱਕਦਾ, ਪਰ ਆਪ ਨਜ਼ਰ ਨਾ ਆਵੇ। ਕਣ ਕਣ ਦੇ ਵਿੱਚ ਨੂਰ ਹੈ ਉਸ ਦਾ, ਜੋ ਗੁਰੂ ਗੁਰਬਾਣੀ ਫਰਮਾਵੇ। ਫਿਰ ਕਾਇਆ ਭੀਤਰ ਵਸਦਾ ਮੌਲਾ, ਬੰਦਾ ਬਾਹਰ ਕਿਉਂ ਢੂੰਡਣ ਜਾਵੇ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਰੁਪਿੰਦਰ ਜੋ ਖੋਜੇ ਸੋ ਪਾਵੇ। Tu Sat Akhand Jot ਚੈਨਲ ਤੇ ਪ੍ਰੋਗਰਾਮ SUGHAD VICHAR ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਦੇ ਇਸ ਪ੍ਰੋਗਰਾਮ SUGHAD VICHAR ਵਿੱਚ ਮੇਰਾ SUGHAD VICHAR ਹੈ, ਜੋ ਖੋਜੇ ਸੋ ਪਾਵੇ। ਜਦੋਂ ਸਾਨੂੰ ਕੁਝ ਥੋੜਾ ਬਹੁਤਾ ਮਿਲ ਜਾਂਦਾ ਹੈ ਤਾਂ ਅਕਸਰ ਸਾਡੀ ਖੋਜ, ਸਾਡੀ ਤਤਪਰਤਾ ਖਤਮ ਹੋ ਜਾਂਦੀ ਹੈ, ਜਦ ਕਿ ਸਾਡੀ ਖੋਜ, ਸਾਡੀ ਤਤਪਰਤਾ ਕਦੇ ਖਤਮ ਨਹੀਂ ਹੋਣੀ ਚਾਹੀਦੀ। ਸਾਨੂੰ ਹਮੇਸ਼ਾ ਖੋਜ ਵਿੱਚ ਲੱਗੇ ਰਹਿਣਾ ਚਾਹੀਦਾ ਹੈ। ਇੱਕ ਵਾਰ ਇੱਕ ਰਾਜਾ ਆਪਣੇ ਘੋੜੇ ਤੇ ਸਵਾਰ ਹੋ ਕੇ ਆਪਣੇ ਰਾਜ ਵਿੱਚੋਂ ਦੀ ਗੁਜ਼ਰ ਰਿਹਾ ਸੀ ਤਾਂ ਉਸਨੇ ਇੱਕ ਆਦਮੀ ਨੂੰ ਮਿੱਟੀ ਛਾਣਦਿਆਂ ਵੇਖਿਆ। ਉਹ ਗਲੀਆਂ ਸੁੰਬਰ ਰਿਹਾ ਸੀ, ਮਿੱਟੀ ਦੇ ਰੇਤਾ ਦੇ ਨਿੱਕੇ ਨਿੱਕੇ ਢੇਰ ਇਕੱਠੇ ਕਰ ਰਿਹਾ ਸੀ ਤੇ ਉਸ ਨੂੰ ਛਾਣ ਕੇ ਉਸ ਵਿੱਚੋਂ ਕੁਝ ਲੱਭ ਰਿਹਾ ਸੀ। ਥੋੜਾ ਚਿਰ ਰਾਜੇ ਨੇ ਹਟਵਾਂ ਖਲੋ ਕੇ ਇਹ ਸਾਰਾ ਕੁਝ ਵੇਖਿਆ ਤੇ ਫਿਰ ਆਪਣਾ ਬਹੁਤ ਕੀਮਤੀ ਹਾਰ ਇੱਕ ਮਿੱਟੀ ਦੇ ਢੇਰ ਤੇ ਸੁੱਟ ਦਿੱਤਾ ਤੇ ਆਪਣੇ ਘੋੜੇ ਤੇ ਸਵਾਰ ਹੋ ਕੇ ਉੱਥੋਂ ਚਲਾ ਗਿਆ। ਅਗਲੇ ਦਿਨ ਰਾਜਾ ਜਦ ਫੇਰ ਉੱਥੇ ਵਾਪਸ ਆਇਆ ਤਾਂ ਵੇਖਿਆ ਕਿ ਉਹ ਆਦਮੀ ਹੱਲੇ ਵੀ ਮਿੱਟੀ ਛਾਣ ਰਿਹਾ ਸੀ। ਇਹ ਵੇਖ ਕੇ ਰਾਜੇ ਨੇ ਥੋੜੀ ਹੈਰਾਨੀ ਨਾਲ ਤੇ ਬਹੁਤੀ ਸਵਾਲੀ ਨਿਗਾਹ ਨਾਲ ਕਿਹਾ ਕਿ ਜੋ ਤੈਨੂੰ ਕੱਲ੍ਹ ਲੱਭਾ ਉਹ ਕਾਫੀ ਨਹੀਂ ਸੀ, ਉਹ ਤੈਨੂੰ ਰਾਜਾ ਬਣਾ ਸਕਦਾ, ਸਲਤਨਤਾਂ ਤੇਰੇ ਅੱਗੇ ਝੁਕ ਸਕਦੀਆਂ ਨੇ ਤੇ ਤੂੰ ਅਜੇ ਵੀ ਮਿੱਟੀ ਫਰੋਲ ਰਿਹਾ। ਆਦਮੀ ਕਹਿੰਦਾ, ਕੋਈ ਦੋ ਰਾਏ ਨਹੀਂ ਕਿ ਮੈਨੂੰ ਤੁਹਾਡੇ ਦੁਆਰਾ ਸੁੱਟਿਆ ਹਾਰ ਮਿਲਿਆ ਤੇ ਕਿਉਂਕਿ ਮੈਨੂੰ ਇੰਨਾ ਕੀਮਤੀ ਹਾਰ ਇਸ ਮਿੱਟੀ ਚੋਂ ਹੀ ਮਿਲਿਆ ਹੈ, ਇਸ ਲਈ ਮੈਨੂੰ ਆਪਣੀ ਖੋਜ ਹੋਰ ਪ੍ਰਚੰਡ ਕਰਨੀ ਪਵੇਗੀ। ਜੇ ਵੇਖਿਆ ਜਾਵੇ ਤਾਂ ਇਹ ਨਿੱਕੀ ਜਿਹੀ ਕਹਾਣੀ ਰੂਹਾਨੀ ਵਿਸਥਾਰ ਦਾ ਭੰਡਾਰ ਹੈ। ਰੂਹਾਨੀ ਮਾਰਗ ਤੇ ਤੁਰਿਆਂ ਪਹਿਲਾਂ ਤਾਂ ਅਸੀਂ ਸ਼ਕਲਾਂ ਆਕਾਰਾਂ ਦੀਆਂ ਮਿੱਟੀਆਂ ਛਾਣਦੇ ਰਹਿੰਦੇ ਹਾਂ ਤੇ ਫਿਰ ਜਦੋਂ ਕਿਤੇ ਜਾ ਕੇ ਸਾਹਿਬ ਸੱਚਾ ਪਰਮਾਤਮਾ ਸਤਪੁਰਖ ਪਿਤਾ ਤੁੱਠਦਾ ਏ ਤੇ ਗੁਰੂ ਗੁਰਬਾਣੀ ਦੇ ਫਰਮਾਨ ਗੁਰਮੁਖ ਹੋਏ ਸੋ ਕਾਇਆ ਖੋਜੇ ਤੋਂ ਪੱਕੀ ਪਰਪੱਕ ਸੇਧ ਲੈ ਅੱਖਾਂ ਵਧਾ ਕੇ ਕਾਇਆ ਮਿੱਟੀ ਖੋਜਣੀ ਸ਼ੁਰੂ ਕਰਦੇ ਹਾਂ। ਤੇ ਜਦੋਂ ਹੀ ਕੋਈ ਪ੍ਰਾਪਤੀ ਸਾਡੇ ਹੱਥ ਲੱਗਦੀ ਹੈ, ਸਕੂਨ ਆਨੰਦ ਆਉਣਾ ਸ਼ੁਰੂ ਹੁੰਦਾ ਹੈ ਤਾਂ ਅਸੀਂ ਮਿੰਟ 'ਚ ਅੱਖਾਂ ਖੋਲ੍ਹ ਲੈਂਦੇ ਹਾਂ ਤੇ ਸੋਚਦੇ ਹਾਂ ਕਿ ਅਸੀਂ ਤਾਂ ਬਹੁਤ ਕੁਝ ਪਾ ਲਿਆ ਹੈ। ਜਦ ਕਿ ਅੱਖਾਂ ਵਧਾ ਕੇ ਕਾਇਆ ਮਿੱਟੀ ਨੂੰ ਖੋਜਣ ਤੁਰੇ ਹਾਂ, ਜਦੋਂ ਹੀ ਸਾਨੂੰ ਅੰਦਰੋਂ ਕੋਈ ਪਲੇਠਾ ਇਲਹਾਮ ਭਾਖਦਾ ਹੈ ਤਾਂ ਸਾਨੂੰ ਆਪਣੀ ਖੋਜ ਨੂੰ ਹੋਰ ਤੀਬਰ, ਹੋਰ ਪ੍ਰਚੰਡ ਕਰ ਲੈਣਾ ਚਾਹੀਦਾ ਹੈ ਤੇ ਇਹ ਸੋਚਣਾ ਚਾਹੀਦਾ ਹੈ ਕਿ ਜਿਸ ਕਾਇਆ ਮਿੱਟੀ 'ਚੋਂ ਪਹਿਲਾ ਇਲਹਾਮ ਭਾਖਿਆ ਉਹਦੇ ਅੰਦਰ ਹੋਰ ਬੇਅੰਤ ਇਲਹਾਮ ਹਨ। ਗੁਰੂ ਗੁਰਬਾਣੀ ਫਰਮਾਨ, ਇਸ ਕਾਇਆ ਅੰਦਰ ਬਹੁਤ ਪਸਾਰਾ, ਨਾਮ ਨਿਰੰਜਨ ਅਤ ਅਗਮ ਅਪਾਰਾ। ਇਸ ਕਾਇਆ ਮਿੱਟੀ ਅੰਦਰ ਪਰਮਾਤਮਾ ਦਾ ਇਲਹਾਮ ਵੀ ਹੈਗਾ। ਸੋ ਅਖੀਰ ਤਤਪਰਤਾ ਨਾਲ ਇਸ ਕਾਇਆ ਮਿੱਟੀ ਨੂੰ ਅਖੀਰ ਤੱਕ ਖੋਜਦੇ ਰਹੀਏ, ਉਦੋਂ ਤੱਕ ਖੋਜਦੇ ਰਹੀਏ ਜਦੋਂ ਤੱਕ ਇਸ ਕਾਇਆ ਮਿੱਟੀ ਦੀਆਂ ਅੱਖਾਂ ਸਦਾ ਲਈ ਬੰਦ ਨਹੀਂ ਹੁੰਦੀਆਂ, ਕਿਉਂਕਿ ਰੂਹਾਨੀ ਮਜਮੂਨ ਪਰਮਾਤਮਾ ਨਾਲ ਜੁੜਿਆ ਮਜਮੂਨ ਹੈ। ਜਿਵੇਂ ਪਰਮਾਤਮਾ ਬੇਅੰਤ ਅਪਾਰ ਹੈ, ਉਸ ਦਾ ਕੋਈ ਹੱਦ ਬੰਨਾ ਨਹੀਂ, ਜਿੱਥੇ ਜਾ ਕੇ ਅਸੀਂ ਕਹਿ ਸਕੀਏ ਕਿ ਰੱਬ ਦਾ ਹਕੂਕ ਇੱਥੋਂ ਤੱਕ ਹੈ। ਤਿਵੇਂ ਰੂਹਾਨੀ ਖੋਜ ਦਾ ਵੀ ਕੋਈ ਹੱਦ ਬੰਨਾ ਨਹੀਂ, ਜਿਹੜਾ ਅਸੀਂ ਕਹਿ ਸਕੀਏ ਕਿ ਇੱਥੋਂ ਤੱਕ ਖੋਜ ਕੇ ਰੂਹਾਨੀ ਸਫ਼ਰ ਪੂਰਾ ਹੋ ਜਾਂਦਾ ਹੈ। ਇਸ ਲਈ ਖੋਜਦੇ ਰਹੀਏ ਜਦ ਤੱਕ ਸਾਹ ਚੱਲਦੇ ਨੇ, ਜਦ ਤੱਕ ਇਹ ਅੱਖਾਂ ਬੰਦ ਨਹੀਂ ਹੁੰਦੀਆਂ। ਸਤਿ ਸ਼੍ਰੀ ਅਕਾਲ।